ਮੀਡੀਆ ਦੇ ਬਾਅਦ ਚ ਕਿਹੜੇ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਸਰਪੰਚ ਨੂੰ ਬੁਲਾਓ।
ਸਰਪੰਚ ਸਾਹਿਬ ਆ ਜਾਓ ਜੀ ਇੱਧਰ। ਸਰਪੰਚ ਸਾਹਿਬ ਜਿਹੜੇ ਇੱਥੋਂ ਦੇ ਬੁਲਾਓ ਯਾਰ, ਮੀਡੀਆ ਥੋੜੇ ਲੋਕਲ ਬੰਦੇ ਆ ਜਾਣ।
ਮਾਤਾ ਜੀ ਆਓ ਅੱਗੇ। ਹਰਮਨ ਗੱਟੂ ਮੜੇ ਆਉਣ ਦਿਓ। ਸਰਪੰਚ ਸਾਹਿਬ ਆਓ ਇੱਧਰ। ਹਰਮਨ ਇੱਥੇ ਆ ਮੇਰੇ ਕੋਲ। ਦੂਜੇ ਮੀਆਂ ਵਾਲੇ ਸਰਪੰਚ ਸਾਹਿਬ ਨੂੰ ਬੁਲਾ ਦਿਓ।
ਬੀਬੀ ਨੂੰ ਬੁਲਾਓ ਉਧਰ।
ਲਾਡੀ ਆ ਜਾਓ ਯਾਰ, ਆ ਜਾਓ।
ਇਹ ਦੋ ਪਿੰਡ ਨੇ, ਇੱਕ ਮੌ ਸਾਹਿਬ ਹੈ, ਇੱਕ ਮੀਓਵਾਲ ਹੈ ਨਾ ਜੀ। ਇਹ ਮੀਓਵਾਲ ਦੇ ਸਰਪੰਚ ਨੇ, ਇਹ ਮੌ ਸਾਹਿਬ ਦੇ ਸਰਪੰਚ ਨੇ। ਪਿਛਲੀ ਵਾਰੀ ਤਾਂ ਇੱਥੋਂ ਬੰਨ ਟੁੱਟ ਗਿਆ ਜੀ ਜਦੋਂ ਨਾ ਜੀ, ਉਦੋਂ ਇੱਧਰ ਬੜਾ ਪਿੰਡਾਂ ਦਾ ਨੁਕਸਾਨ ਹੋਇਆ ਨਾ ਜੀ। ਤੇ ਹੁਣ ਨਾ ਇੱਥੋਂ ਜਿਹੜਾ ਆ ਉਹ ਇੱਕ ਇੱਧਰਲੇ ਪਾਸੇ ਤੇ ਇੱਕ ਇੱਥੋਂ, ਦੋ ਜਗ੍ਹਾ
ਚੱਜ ਨਾ ਮਾਰ। ਹਲੇ ਬੰਨੀ ਬੈਠੇ?
ਹਾਂਜੀ ਹਾਂਜੀ, ਇਹ ਬੰਨੀ ਬੈਠੇ ਰਾਤ ਦਿਨ, ਮਤਲਬ ਮੁੰਡੇ ਚੌਵੀ ਘੰਟੇ ਮਤਲਬ
ਇੱਥੇ ਡਿਊਟੀ ਲਾ ਕੇ ਇੱਥੇ ਬੰਦੇ ਇੱਥੇ।
ਅੱਛਾ, ਪਾਣੀ ਕਿਵੇਂ ਹੁਣ ਉੱਤੇ ਚੜ ਗਿਆ?
ਨਹੀਂ, ਪਾਣੀ ਹੁਣ ਡਾਊਨ ਹੋਇਆ ਪਰ ਸਪੀਡ ਬਹੁਤ ਹੈ, ਢਾਲ ਆਈ ਹੈ ਠੋਕਰਾਂ ਤੇ ਜੀ।
ਇਹ ਤੋਂ ਪਿੱਛੋਂ ਜਿਹੜਾ ਹੋਇਆ ਨਾ ਜੀ, ਉਹਦੇ ਕਰਕੇ ਥੋੜਾ ਬਚਾਅ ਹੋ ਗਿਆ, ਨਹੀਂ ਤਾਂ ਇੱਥੋਂ ਉਹਦੇ ਕਰਕੇ
ਹਾਂ, ਉੱਥੇ ਪ੍ਰੈਸ਼ਰ ਘਟਿਆ।
ਘਟਿਆ।
ਪ੍ਰੈਸ਼ਰ ਥੋੜਾ ਜਿਹਾ ਘਟਿਆ ਹੈ ਨਾ ਜੀ, ਇਹ ਚੀਜ਼ ਹੈਗੀ।
ਤੇ ਨਹੀਂ, ਨਹੀਂ ਯਾਰ, ਸਾਡਾ ਤਾਂ ਫਰਜ਼, ਮੈਂ ਤਾਂ ਪੂਰੇ ਪੰਜਾਬ 'ਚ ਹੀ ਜਾਂਦਾ।
ਪਹਿਲਾਂ ਤਾਂ ਤੁਹਾਡਾ ਜੀ ਆਇਆ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਸਾਡੇ ਵੱਡੇ ਬਾਦਲ ਸਾਹਿਬ ਵੀ ਨਾ ਜੀ, ਜਦੋਂ ਵੀ ਮੇਲਾ ਹੁੰਦਾ ਸਾਡੇ ਹਸਪਤਾਲ ਉਹਨਾਂ ਨੇ ਦਿੱਤਾ ਮੌਸਾ ਬੁਨੀ ਜੀ, ਤੇ ਰੈਲੀ ਤੇ ਵੀ ਆਉਂਦੇ ਹੁੰਦੇ ਜਦੋਂ ਪੰਚਮ ਪਾਤਸ਼ਾਹ ਦਾ ਵਿਆਹ ਪਰ ਹੁੰਦਾ, ਮਾਤਾ ਗੰਗਾ ਜੀ ਦਾ ਪਿੰਡ ਆ ਸਾਡਾ ਜੀ, ਜਿੰਨਾ ਇਤਿਹਾਸਕ ਨਗਰ ਆ ਸਾਡਾ ਜੀ। ਤੇ ਉਸ ਹਿਸਾਬ ਨਾਲ ਸਾਡਾ ਚਲੋ ਵਿਕਾਸ ਤੋਂ ਜੋ ਸਰਕਾਰ ਆਊਗੀ ਹੋ ਜਾਣਾ, ਤੇ ਮੇਨ ਸਾਡਾ ਬੰਨ ਆ ਜੀ।
ਇੱਕ ਤਾਂ ਮੈਂ ਸਾਰਿਆਂ ਨੂੰ ਕਹਿਣਾ ਚਾਹਣਾ ਯਾਰ, ਜੇ ਜੇ ਆਪਣੀ ਸਰਕਾਰ ਆਉਂਦੀ ਨਾ, ਆ ਸਾਰਾ ਕੰਕਰੀਟ ਦਾ ਬੰਦ ਬਣਾਵਾਂਗੇ ਸਾਰੇ ਹੀ ਦਰਿਆ।
ਬੋਲੇ
ਕਿਉਂਕਿ ਕਿਉਂਕਿ ਆ ਜਿਹੜਾ ਹੈ ਨਾ, ਆ ਜਿਹੜਾ ਕੱਚਾ ਹਰ ਦੂਜੇ ਸਾਲ ਆ ਕਰਦੇ ਆ, ਆ ਪੰਗਾ ਹੀ ਰਹਿੰਦਾ ਇਹਦਾ।
ਹਾਂਜੀ,
ਆ ਤਾਂ ਪੱਕਾ ਹੀ ਕਰਾਂਗੇ ਤਾਂ ਇੱਕ ਵਾਰ ਇਲਾਜ। ਇੱਕ ਕੋਈ ਗੰਦਾ ਪਾਣੀ ਇੱਕ ਬੂੰਦ ਵੀ ਦਰਿਆਵਾਂ 'ਚ ਨਹੀਂ ਜਾਣ ਦਵਾਂਗੇ।
Thank you ਸਾਰੀ ਇੱਥੋਂ ਦੀ ਸਾਰੇ ਇਹ ਇੱਥੋਂ ਦੀ ਪਾਣੀ ਹਾਂ,
ਆਉਣੀ ਆ ਜੀ, ਨਾ ਤੁਸੀਂ ਕਿਹਾ ਕਰੋ ਜੀ, ਆਉਣੀ ਆ ਜੀ। ਸੋਨਿਹਾ
ਸਤਿ ਸ੍ਰੀ ਅਕਾਲ।
ਹੋਰ ਕਿਸ ਚੀਜ਼ ਦੀ ਲੋੜ ਹੈ ਯਾਰ? ਕਿਸ
ਇੱਕ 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 ਬੇਨਤੀ ਹੋ ਰਿਹਾ ਪ੍ਰਧਾਨ ਸਾਹਿਬ, ਅਸੀਂ ਪਹਿਲਾਂ ਇਲਾਕਾ ਨਿਵਾਸੀਆਂ ਨੂੰ ਵੀ ਕੀਤੀ ਸੀ ਜੀ ਨਾ, ਬਿਲਗੇ ਜਿੱਥੇ ਆਪਾਂ ਖੜੇ ਆ, ਬਿਲਗੇ ਸੀਵਰੇਜ ਦਾ ਪਾਣੀ ਜੀ ਲਿਆ ਕੇ ਇੱਥੋਂ ਦੀ ਲਿਆ ਕੇ ਇੱਥੇ ਦਰਿਆ 'ਚ ਡੰਪ ਕਰਨਾ ਚਾਹੁੰਦੇ ਆ ਜੀ।
ਹਾਂ ਹਾਂ, ਨਹੀਂ ਜਾਣ, ਨਹੀਂ ਨਹੀਂ, ਆਪਾਂ ਪਾਣੀ ਨਹੀਂ ਦਰਿਆ 'ਚ ਜੰਪ ਕਰ ਸਕਦੇ
ਅਸੀਂ ਸਾਲ ਡੇਢ ਸਾਲ ਤੋਂ ਲੜਾਈ ਲੜ ਰਹੇ ਆ ਜੀ। ਹਾਂ, ਦਰਿਆ 'ਚ ਜੀ ਟ੍ਰੀਟਮੈਂਟ ਕਰਕੇ ਕਹਿੰਦੇ ਸੀ ਦਰਿਆ 'ਚ ਪਾਣੀ ਨਹੀਂ ਪੈਣ, ਸਾਡੇ ਦੋਨੇ ਹੀ ਪਿੰਡ ਜਿਹੜੇ ਆ ਉਹ ਜ਼ੀਰੋ ਹੋ ਜਾਣੇ ਆ। ਗੁਰੂ ਘਰ ਦੇ ਨਾਲ ਦੀ ਸੜਕ ਤਾਂ ਨਹੀਂ ਪਾਣੀ ਆਉਣਾ, ਪੱਟ ਕੇ ਸਾਰਾ ਬਹਿ ਜਾਣਾ।
ਇਹ ਯਾਰ। ਜਿਹੜਾ ਟ੍ਰੀਟਮੈਂਟ ਦਾ ਪਾਣੀ ਤੇ ਖੇਤਾਂ 'ਚ ਲਾ ਲੈਣ।
ਹਾਂ, ਉਹ ਆਪਣੇ ਹਲਕਾ ਅੱਡੇ ਉਹ ਆਪਣੇ ਪਾਣੀ ਸਾਹਮਣੇ ਸਾਡੇ ਪਿੰਡ ਵਿੱਚ ਦੀ ਪਾਣੀ ਲਿਆ ਕੇ ਇੱਥੇ ਦਰਿਆ 'ਚ ਨਾ ਨਾ ਜੋ ਵੀ ਆਪਣਾ ਉਧਰੋਂ।
ਹਾਂ ਹਾਂ, ਉਹਦੇ ਯਾਰ ਤੁਸੀਂ ਸਾਰੇ ਤਕੜੇ ਹੋ, ਜਿੰਨੀ ਤੁਸੀਂ ਸਾਰੀ ਮੱਲਾਂ ਦਾ ਸੰਗਤ ਨੇ ਤੁਹਾਨੂੰ, ਤੁਸੀਂ ਯਾਰ ਜਿਹੜਾ ਇੰਨੀ ਦਿਨ ਰਾਤ ਕਰਕੇ ਤੁਸੀਂ ਸਾਰਾ ਬਚਾ ਲਿਆ।
ਹਾਂਜੀ ਫੁੱਲ ਜੀ ਫੁੱਲ। ਹਾਂ ਹਾਂ, ਮੁੰਡੇ ਦਿਨ ਰਾਤ ਇੱਕ ਕੀਤਾ ਜੀ ਜੂਤ ਨੇ।
ਤੋ ਹੁਣ ਇੱਥੇ ਕਿਸੇ ਚੀਜ਼ ਦੀ ਲੋੜ ਹੋਏ ਤਾਂ ਮੈਨੂੰ ਦੱਸੋ।
ਹਾਂਜੀ, ਮਿੱਟੀ ਪਾਉਣੀ ਆ ਜੀ ਅਸੀਂ ਉਹ ਸਾਹਿਬ, ਤੇ ਇੱਧਰ ਪੱਥਰ ਆ ਇਹ ਠੋਕਰਾਂ ਤੇ ਕਿ ਮੀਓ ਵਾਲੇ ਸਰਪੰਚ ਆਪਣੇ ਸਾਡੇ ਪੱਥਰ ਤੇ ਸਾਡੇ ਮਿੱਟੀ ਜੀ ਇਹ ਲਈ।
ਹਾਂ ਹੂੰ ਹੂੰ ਹਾਂ ਹਾਂ ਅੱਛਾ, ਸੋ ਇਹ ਡੀਜ਼ਲ ਚਾਹੀਦਾ ਹੈ?
ਹਾਂਜੀ, ਡੀਜ਼ਲ ਸਾਹਿਬ ਦੇਤਾ ਸਾਨੂੰ ਸਾਨੂੰ ਇਹ ਮਿੱਟੀ ਲਈ ਤੇ ਪੱਥਰ ਲਈ ਜੋ ਵੀ ਤੁਸੀਂ।
ਡੀਜ਼ਲ ਹੋਰ ਵੀ ਚਾਹੀਦਾ ਜੀ।
ਹਾਂਜੀ, ਉਧਰ ਠੋਕਰਾਂ ਸੀਗਾ ਮਜ਼ਬੂਤ ਕਰਾਂਗੇ ਜੀ।
ਹੈਂ? ਚਾਹੀਦਾ ਜੀ, ਚਾਹੀਦਾ।
ਚਾਹੀਦਾ ਜੀ, ਚਾਹੀਦਾ ਜੀ।
ਇਹ ਡੀਜ਼ਲ ਤੁਹਾਡੇ ਕੋਲ ਕਿੰਨਾ?
ਡੀਜ਼ਲ ਚਾਹੀਦਾ
ਹਜ਼ਾਰ ਲੀਟਰ ਤਾਂ ਆਪਾਂ ਲੈ ਕੇ
ਹਾਂਜੀ
ਹਜ਼ਾਰ ਲੀਟਰ ਤਾਂ
ਜੀ ਜੀ
ਆਏ ਆ,
ਹਾਂਜੀ
ਜੀ।
ਹੁਣ, ਹਾਂਜੀ ਹਾਂਜੀ।
ਕਿੰਨਾ ਚਾਹੀਦਾ ਯਾਰ ਦੱਸੋ?
ਹਜ਼ਾਰ ਲਈ ਤਿੰਨ ਹਜ਼ਾਰ ਕਰ ਦਿਓ ਜੀ।
ਹਾਂਜੀ ਹਾਂਜੀ
ਹੈਂ?
ਤਿੰਨ ਹਜ਼ਾਰ ਕਰ ਦਿਓ ਟੋਟਲ, ਦੋ ਹਜ਼ਾਰ ਹੋਰ ਦੇ ਦਿਓ ਜੀ।
ਹਾਂਜੀ। ਤੇ ਉਹ ਪੰਦਰਾਂ ਸੌ ਅਸੀਂ ਮੀਓ ਵਾਲ ਨੂੰ ਦੇ ਦੇਵਾਂਗੇ, ਪੰਦਰਾਂ ਸੌ ਸਾਡਾ ਹੋ ਗਿਆ।
ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਜੀ ਸਾਨੂੰ ਮਿੱਟੀ ਅਸੀਂ ਜਿੱਦਾਂ ਲਵਾਂਗੇ ਉਹ ਸਭ।
ਤੁਸੀਂ ਐਂ ਕਰੋ, ਦੋ ਲੱਖ ਦਿਆ। ਨਹੀਂ ਮੈਨੂੰ
ਸੁਰਿੰਦਰ ਆਜੂ ਕਬਰ ਵਿੱਚ
ਇੱਕ ਤਾਂ ਐਂ ਕਰਦਾ ਮੈਂ, ਤਿੰਨ ਹਜ਼ਾਰ ਲੀਟਰ
ਹਾਂਜੀ
ਮੈਂ ਲੱਗ ਗਿਆ।
ਠੀਕ ਹੈ ਜੀ,
ਡੀਜ਼ਲ ਦੇ ਦਿੰਦੇ ਤੁਹਾਨੂੰ।
ਹਾਂਜੀ,
ਠੀਕ ਹੈ ਜੀ।
ਆ ਖਹਿਰਾ ਸਾਹਿਬ, ਦੋ ਲੱਖ ਰੁਪਇਆ ਹੁਣ ਲੈ ਲਓ,
ਠੀਕ ਹੈ,
ਇਹਨਾਂ ਨੂੰ ਫੜਾ ਦਿਓ ਸਰ, ਇਹ ਸਰਪੰਚ ਆ
ਆ ਲੈ ਲਓ।
ਠੀਕ ਹੈ ਜੀ।
ਸਰਪੰਚ ਸਾਹਿਬ ਇਹ ਦੋਨੇ ਹੀ।
ਬੋਲੇ। ਜੇ
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਜੇ ਕਿਸੇ ਚੀਜ਼ ਦੀ ਲੋੜ ਹੋਏ,
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਇੱਕ ਮਿੰਟ ਇੱਕ ਮਿੰਟ, ਜੇ ਹੋਰ ਵੀ ਲੋੜ ਪਏ ਖਹਿਰਾ ਸਾਹਿਬ ਨੂੰ ਟੈਲੀਫੋਨ ਕਰ ਦਿਓ ਤੇ ਮੈਂ ਨਾਲ ਦੇ ਨਾਲ ਭੇਜ ਦੂੰ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ,
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ।
ਨਹੀਂ ਨਹੀਂ, ਕੋਈ ਗੱਲ ਨਹੀਂ।
ਠੀਕ ਹੈ।
ਨਹੀਂ ਜੀ, ਆਪਣਾ ਫਰਜ਼ ਹੈ, ਆਪਾਂ ਜੇ ਸਾਰੇ ਇਕੱਠੇ ਭਰਾਵਾਂ ਵਾਂਗੂ ਨਹੀਂ ਕੰਮ ਕਰਾਂਗੇ ਤਾਂ ਕਿਵੇਂ ਹੋਊਗਾ?
ਹਾਂਜੀ
ਇਕੱਠੇ ਹੋ।
ਬਾਦਲ ਸਾਹਿਬ ਮਾਣ ਤੁਹਾਡੇ ਤੇ ਹੀ ਮਾਣ ਆ ਜੀ, ਧੰਨ ਧੰਨ ਕਰਾਤੀ ਜੀ।
ਨਹੀਂ ਨਹੀਂ ਯਾਰ, ਨਹੀਂ ਯਾਰ, ਆਪਾਂ ਦੱਸਾਂ ਕੀ ਹੈ, ਬਹੁਤ ਔਖਾ।
ਇਹ ਅੱਗੇ ਵੀ ਤੁਹਾਡੇ ਟਾਈਮ ਦੇ ਹੋਏ ਆ ਜੀ, ਇੱਥੇ ਪੱਥਰ ਲੱਗਾ ਜਦੋਂ ਦਾ ਇੱਥੇ ਨਾ ਸਾਰਾ, ਉਦੋਂ
ਹਾਂਜੀ।
ਹੂੰ
ਦਾ ਹੀ ਹੋਇਆ ਹੈ। ਉਦੋਂ ਮੁੜ ਕੇ ਕਿਸੇ ਨੇ ਬਾਤ ਨਹੀਂ ਪੁੱਛੀ ਇਹ ਬੰਨ ਦੀ।
ਕਹਿੰਦੇ ਜੀ ਆਹ ਦਵਾਂ ਗਿਆ ਦਵਾਂ, ਦੇ ਕੋ ਜਾਂਦਾ ਨਹੀਂ। ਇੱਕ ਤੁਸੀਂ ਆ ਜਿਹੜੇ ਦੇ ਕੇ ਜਾਂਦੇ ਆ, ਕਹਿੰਦੇ ਹੀ ਦੇ ਕੇ ਜਾਂਦੇ ਆ ਜੀ।
ਦੇ ਕੇ ਨਹੀਂ ਕੋਈ ਵੀ ਗਿਆ।
ਦੱਸਾਂ ਕੀ ਹੈ ਯਾਰ, ਆਪਾਂ ਜਿਉਣਾ ਮਰਨਾ ਇੱਥੇ ਆਪਣਾ ਘਰ ਹੈ ਤੇ ਵੱਡੇ ਬਾਦਲ ਸਾਹਿਬ ਨੇ ਸਾਰੀ ਜ਼ਿੰਦਗੀ ਇਸ ਕੰਮ 'ਚ ਲਾਈ ਹੈ ਸੇਵਾ 'ਚ, ਤੇ ਮੈਂ ਵੀ ਆਪਣੀ ਪੂਰੀ ਜ਼ਿੰਦਗੀ ਇਸ ਕੰਮ 'ਚ ਲਾਉਣਾ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਇਸ ਕਰਕੇ ਕੋਈ ਅਸੀਂ ਤਾਂ ਦਿਲੋਂ ਸੇਵਾ ਕਰਨ ਤੇ ਲੱਗੇ ਹਾਂ। ਤੇ ਮੈਂ ਤਾਂ ਹੋਰ ਵੀ ਸਾਰਿਆਂ ਨੂੰ ਕਹਿੰਦਾ, ਜਿਹਦੇ ਕੋਲੇ ਜੋ ਕੁਝ ਵੀ ਹੈ ਆ ਸੇਵਾ ਹੈ, ਕਿਉਂਕਿ ਲੋਕੀ ਬਹੁਤ ਦੁਖੀ ਹੈ। ਜਿਹੋ ਜਿਹੀ ਹਾਲਾਤ ਮੈਂ ਦੇਖੀ ਹੈ, ਮੈਂ ਤਾਂ ਪਠਾਨਕੋਟ ਤੋਂ ਲੈ ਕੇ ਹਰ ਜਗ੍ਹਾ ਤੇ ਜਾ ਕੇ ਆਇਆ।
ਇਹ ਸਾਲ ਕੱਢਣਾ ਮੁਸ਼ਕਲ ਹੋਇਆ ਜੀ ਬਹੁਤ, ਜਿਹੜਾ ਸਾਲ ਰਹਿੰਦਾ ਇੱਕ ਨਾ, ਬਹੁਤ ਸਾਨੂੰ ਮੁਸ਼ਕਲ ਹੋਇਆ ਜੀ।
ਚਲੋ ਹੁਣ ਔਖੇ ਸੌਖੇ ਕੱਢਣਾ ਹੀ ਪੈਣਾ।
ਬਾਕੀ ਸਾਡੇ ਹਲਕੇ ਨੂੰ ਬਹੁਤ ਹੀ ਲੀਡਰ ਖਹਿਰਾ ਸਾਹਿਬ ਬਹੁਤ ਹੀ ਲੀਡਰ ਦਿੱਤੇ ਆ ਜੀ, ਸਾਡੀ ਪੂਰੀ ਗੱਲ ਸੁਣਦੇ ਆ ਜੀ।
ਨਹੀਂ, ਵਧੀਆ ਮੁੰਡਾ ਯਾਰ ਖਹਿਰਾ, ਖਹਿਰਾ ਸਾਹਿਬ ਤਾਂ ਮੇਰੇ ਭਰਾਵਾਂ ਵਾਂਗੂ ਹੈ।
ਜਦੋਂ ਵੀ ਲੋੜ ਹੁੰਦੀ ਆ ਰਾਤ ਨੂੰ ਬਾਰਾਂ ਵਜੇ ਫੋਨ ਕਰੇ, ਬਾਰਾਂ ਵਜੇ ਫੋਨ ਚੱਕਦੇ ਆ ਜੀ।
ਮੈਂ ਨਾ ਬੜਾ
ਬਾਦਲ ਸਾਹਿਬ, ਅਸੀਂ ਸਰਕਾਰ ਬਣਾਉਣੀ ਜੀ, ਖਹਿਰਾ ਸਾਹਿਬ ਅਸੀਂ ਮੰਤਰੀ ਬਣਾਉਣੇ ਆ ਜੀ।
ਬਿਲਕੁਲ ਜੀ, ਬਿਲਕੁਲ।
ਇਹ ਸਾਡੇ ਨਾਲ ਵਾਅਦਾ ਕਰ ਦਿਓ ਜੀ ਅੱਜ ਇੱਥੇ,
ਖਹਿਰਾ ਸਾਹਿਬ ਜੀ ਭਾਈ ਕਰੋ ਹੁਣ ਵੀ ਕਰ ਦੋ ਵਾਦਾ ਜੀ, ਸਾਰੀ ਸੰਗਤ ਦੀ ਹੈ ਜੀ ਅਪੀਲ ਆ।
ਇਹ ਵਾਅਦਾ ਕਰ ਦਿਓ ਜੀ ਸਾਡੇ ਨਾਲ।
ਪਹਿਲੇ ਗੱਡੀ 'ਚ ਤਾਂ ਬਹਿਣ ਦਿਓ।
ਬਹਿ ਗਏ, ਬਹਿ ਗਏ ਬਾਦਲ ਸਾਹਿਬ।